ਹੜ੍ਹਾਂ ਦੇ ਕਾਰਨ ਹੜ੍ਹਾਂ ਦੇ ਕਾਰਨ ਜਿਹੜਾ ਪਾਣੀ ਹਿਮਾਚਲ ਤੋਂ ਜਿਹੜਾ ਪਾਣੀ ਜੰਮੂ ਕਸ਼ਮੀਰ ਤੋਂ ਔਰ ਪੰਜਾਬ ਤੋਂ ਵੱਡੀ ਪੱਧਰ ਤੇ ਪੰਜਾਬ ਚ ਆਇਆਗਾ ਔਰ ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਬਹੁਤ ਹੀ ਖੌਫਨਾਕ ਇੱਕ ਦਰਦਨਾਕ ਮੰਜ਼ਰ ਜਿਹੜਾ ਉਹ ਪੰਜਾਬ ਚ ਵਾਪਰੇਗਾ ਔਰ ਇਸ ਭਿਆਨਕ ਦਰਦਨਾਕ ਹਾਦਸਿਆਂ ਦੇ ਕਾਰਨ ਲਗਭਗ 60 ਦੇ ਕਰੀਬ ਮੌਤਾਂ ਜਿਹੜੀਆਂ ਜਿਨ੍ਹਾਂ ਚ ਬੱਚੇ ਔਰਤਾਂ ਬੁਜੁਰਗ ਉਹ ਸ਼ਾਮਿਲ ਸੀ ਉਹਨਾਂ ਦੀ ਹੋ ਜਾਂ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਚਾਉਣ ਦੇ ਲਈ ਸਾਡੀ ਸਾਰੀ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਸੇਵਾ ਲਈ ਉਤਰੀ ਸਾਡੇ ਸਾਰੇ ਮੰਤਰੀ ਜੀ ਸਹਿबान ਐਮ ਐਲ ਏ ਸਹਿबान ਆਈ ਐਸ ਅਧਿਕਾਰੀ ਆਈ ਪੀ ਐਸ ਅਧਿਕਾਰੀ ਪੂਰਾ ਪ੍ਰਸ਼ਾਸਨ ਬਹੁਤ ਸਾਰੀਆਂ ਹੋਰ ਵੀ ਰਾਜਨੀਤਿਕ ਪਾਰਟੀਆਂ ਬਹੁਤ ਸਾਰੇ ਸਮਾਜਿਕ ਕਾਰਕੁਨ ਬਹੁਤ ਸਾਰੇ ਧਾਰਮਿਕ ਜਥੇਬੰਦੀਆਂ ਜਿਹੜੀਆਂ ਲੋਕਾਂ ਦੀ ਜਿੰਦ ਜਾਨ ਬਚਾਉਣ ਦੇ ਲਈ ਅੱਗੇ ਆਇਆਂ ਪਸ਼ੂ ਤਨ ਬਚਾਉਣ ਲਈ ਅੱਗੇ ਆਇਆਂ ਗਰੀਬ ਗੁਰਬੇ ਦੀ ਮਦਦ ਕਰਨ ਲਈ ਅੱਗੇ ਆਇਆਂ ਪਰ ਲੇਕਿਨ ਇਸ ਮੁੱਦੇ ਉੱਤੇ ਜਦੋਂ ਕੱਲ ਕਿ ਪੰਜਾਬ ਦਾ ਪੁਨਰਵਾਸ ਕਿਵੇਂ ਹੋਵੇ ਸਾਡੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦਾ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਉਸ ਸੈਸ਼ਨ ਦੇ ਅੰਦਰ ਕਾਂਗਰਸ ਪਾਰਟੀ ਦਾ ਚਿਹਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਲੰਗਾ ਹੋਇਆ ਠੀਕਾ ਕਾਂਗਰਸ ਪਾਰਟੀ ਦੇ ਵੀ ਕੁਝ ਨੇਤਾ ਗਏ ਹਰ ਪੀੜਤਾ ਦੀ ਮਦਦ ਲਈ ਪਰ ਲੇਕਿਨ ਕੁਝ ਖਾਸ ਖਾਸ ਨੇਤਾ ਜਿਹੜੇ ਸੀ ਉਹਨਾਂ ਨੇ ਇੱਕ ਵੱਖਰਾ ਹੀ ਬੰਬੂ ਕਾਰਡ ਤਿਆਰ ਕਰਕੇ ਤਾਂ ਕਿ ਉਹਨਾਂ ਦੇ ਪੈਰ ਨੇ ਜਿਹੜੇ ਉਹ ਪਾਣੀ ਨਾਲ ਲੱਭਣ ਨਾ ਜਾਣ ਤਾਂ ਕਿ ਉਹਨਾਂ ਦੇ ਪੈਰ ਜਿਹੜੇ ਗੰਦੇ ਪਾਣੀ ਚ ਨਾ ਰੱਖੇ ਜਾ ਸਕਣ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਨੇਤਾ ਚਹਿਨਾ ਗੱਲ ਕਰਾ ਲਾਲਚੰਦ ਕਟਾਰੂ ਚੱਕ ਜੀ ਚਹਿ ਲਾਲਜੀਤ ਪੋਲਰ ਜੀ ਕੁਲਦੀਪ ਧਾਲੀਵਾਲ ਜੀ ਹੋਰ ਬਹੁਤ ਸਾਰੇ ਦੇਤਾ ਸੰਤ ਸਿਚੀਆਰ ਦੀ ਬਹੁਤ ਸਾਰੇ ਦੇਤਾ ਜਿਹੜੇ ਸੀ ਲਗਾਤਾਰ ਪਾਣੀ ਚ ਰਹਿਣ ਦੇ ਕਾਰਨ ਉਹਨਾਂ ਦੇ ਪੈਰਾਂ ਦੇ ਅੰਦਰ ਚਮੜੀ ਦੇ ਰੋਗ ਹੋ ਗਏ ਉਹਨਾਂ ਨੂੰ ਕਾਫੀ ਸਾਰੀਆਂ ਬਿਵਾਰੀਆਂ ਲੱਗੀਆਂ ਪਰ ਕਾਂਗਰਸੀ ਜਿਹੜੇ ਨੇਗੇ ਉਹ ਸ਼ੋਅ ਕਰਨ ਦੇ ਬੜੇ ਬਾਹਰ ਨੇਗੇ ਫੋਟੋਸ਼ੂਟ ਕਰਨ ਦੇ ਬੜੇ ਬਾਹਰ ਨੇਗੇ ਉਹਨਾਂ ਨੇ ਜਾ ਕੇ ਉੱਥੇ ਫੋਟੋਸ਼ੂਟ ਕਰਵਾਇਆ ਪਰ ਢੇੜਾ ਕੱਢ ਕੇ ਆ ਗਏ ਔਰ ਇੱਕ ਵੱਖਰੀ ਕਿਸਮ ਦਾ ਬੱਬੂ ਕਾਰਡ ਬਣਾਇਆ ਪਰ ਲੇਕਿਨ ਕੱਲ ਜਦੋਂ ਪੰਜਾਬ ਦੇ ਪੁਨਰਵਾਸ ਤੇ ਬਹਿਸ ਹੋ ਰਹੀ ਸੀ ਕਦ ਜਦੋਂ ਪੰਜਾਬ ਦੇ ਪਵਿੱਤਰ ਸਦਨ ਦੇ ਅੰਦਰ ਪੰਜਾਬ ਦੀ ਅਸੈਂਬਲੀ ਦੇ ਅੰਦਰ ਬਹਿਸ ਹੋ ਰਹੀ ਸੀ ਤ ਉਸ ਸਮੇਂ ਵੀ ਕਾਂਗਰਸ ਪਾਰਟੀ ਨੇ ਲਾਸ਼ਾਂ ਤੇ ਰਾਜਨੀਤੀ ਕਰਨ ਤੋਂ ਗਰੇਜ਼ ਨਹੀਂ ਕੀਤਾ ਕਿਉਂਕਿ ਕਾਂਗਰਸ ਪਾਰਟੀ ਦਾ ਪੰਜਾਬ ਦਾ ਇਤਿਹਾਸ ਹੈਗਾ ਕਿ ਜਦੋਂ ਵੀ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਸੱਤਾ ਚਾਹੀਆ ਜਾਂ ਸੱਤਾ ਤੋਂ ਬਾਹਰ ਰਹੀਆ ਚਾਹ 1984 ਦੀ ਗੱਲ ਕਰ ਲਈਏ 1984 ਦੇ ਦੰਗਿਆਂ ਦੀ ਗੱਲ ਕਰ ਲਈਏ ਚਾਹੇ 86 ਹੜ੍ਹਾਂ ਦੀ ਗੱਲ ਕਰ ਲਈਏ ਚਾਹੇ ਹੁਣ ਆਏ ਹੜ੍ਹਾਂ ਦੀ ਗੱਲ ਕਰੀਏ ਹਮੇਸ਼ਾ ਹੀ ਜੜੀਆਂ ਲੋਕਾਂ ਦੀਆਂ ਆਮ ਲੋਕਾਂ ਦੀ ਮੌਤਾਂ ਦੇ ਉੱਤੇ ਕਾਂਗਰਸ ਪਾਰਟੀ ਰਾਜਨੀਤੀ ਕਰਦੀ ਹੈ ਇਹੀ ਕੱਲ ਇਸ ਗੱਲ ਦਾ ਪ੍ਰਗਟਾਵਾ ਕੱਲ ਵੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ اپੋਜੀਸ਼ਨ ਨੇ ਕੀਤਾ ਕਾਂਗਰਸ ਪਾਰਟੀ ਦੇ ਕੀਤਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪੰਜਾਬ ਦੇ ਪ੍ਰਤੀ ਉਹ ਡੂੰਘਾ ਦਰਦ ਰੱਖਦੇ ਨੇ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਦੇ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦਾ ਬਦਵਾਰਾ ਪਦਰਵਾਸ ਕਰਨ ਦੇ ਲਈ ਵਕ ਵਕ ਥਾਮਾਂ ਤੇ ਜਾ ਕੇ ਜਿੱਥੇ ਖੁਦ ਵੀ ਮਦਦ ਕੀਤੀ ਔਰ ਉੱਥੇ ਇਸ ਦੇ ਲਈ ਇੱਕ ਬਕਰਾ ਫੰਡ ਜਿਹੜਾ ਉਹ ਵੀ ਬਣਾਇਆ ਰੰਗਲਾ ਪੰਜਾਬ ਸੁਸਾਇਟੀ ਦੇ ਅੰਦਰ ਇੱਕ ਚੜ੍ਹਦੀ ਕਲਾ ਫੰਡ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਉਸ ਚੜ੍ਹਦੀ ਕਲਾ ਫੰਡ ਦੇ ਅੰਦਰ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਚ ਵੱਸਦੇ ਪੰਜਾਬੀਆਂ ਨੇ ਬਹੁਤ ਸਾਰੇ ਉਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਪ੍ਰਤੀ ਦਰਦ ਰੱਖਦੇ ਸੀ ਬਹੁਤ ਸਾਰਾ ਉਹ ਇੰਡਸਟਰੀ ਲਿਸਟਾਂ ਨੇ ਬਹੁਤ ਸਾਰੀਆਂ ਧਾਰਮਿਕ ਸਮਾਜਿਕ ਕਾਰਕੁਨ ਲੋਕਾਂ ਨੇ ਆਪਣੀ ਆਪਣੀ ਜਿਹੜੀ ਆ ਸ਼ਕਤੀ ਦੇ ਮੁਤਾਬਕ ਆਪਣੀ ਪਾਵਰ ਦੇ ਮੁਤਾਬਕ ਆਪਣੀ ਪਹੁੰਚ ਦੇ ਮੁਤਾਬਕ ਇਹੜਾ ਯੋਗਦਾਨ ਪਾਇਆ ਕਿਸੇ ਨੇ 10 ਲੱਖ ਪਾਇਆ ਕਿਸੇ ਨੇ 1 ਲੱਖ ਪਾਇਆ ਕਿਸੇ ਨੇ ਕਰੋੜ ਪਾਇਆ ਕਿਸੇ ਨੇ 25 ਕਰੋੜ ਪਾਇਆ ਸੋ ਸਾਰੇ ਜਣੇ ਉਸ ਫੰਡ ਦੇ ਅੰਦਰ ਲਗਾਤਾਰ ਕੰਟਰੀਬਿਊਸ਼ਨ ਜਿਹੜੀ ਆ ਜਾਰੀ ਆ ਪਰ ਕੱਲ ਕਾਂਗਰਸ ਪਾਰਟੀ ਨੇ ਕੀ ਕੀਤੀ ਅਪੀਲ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲਈ ਹੜਾਂ ਦੇ ਲਈ ਫੰਡ ਨਾ ਦਿੱਤਾ ਜਾਵੇ। ਫੰਡ ਉਤੇ ਰੋਕ ਰੌਣ ਦੀ ਗੱਲ ਕੀਤੀ ਕਿ ਹੜ ਪੀੜਤਾ ਦੀ ਮਦਦ ਨਾ ਕੀਤੀ ਜਾਵੇ। ਔਰ ਉਹ ਫੰਡ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਰ ਬਾਰ ਕਿਹਾ ਕਿ ਬਿਲਕੁਲ ਨੀਤੀ ਦੇ ਨਾਲ ਇਮਾਨਦਾਰੀ ਦੇ ਨਾਲ ਫੰਡ ਜਿਹੜਾ ਅਸੀਂ ਖਰਚ ਕਰਾਂਗੇ ਉਸ ਫੰਡ ਵਿੱਚ ਪੈਸੇ ਨਾ ਪਾਏ ਜਾਣ ਇਹ ਗੱਲ ਦਾ ਪ੍ਰਚਾਰ ਇਹ ਗੱਲ ਪੰਜਾਬ ਦੇ ਉਸ ਪਵਿੱਤਰ ਸਦਨ ਦੇ ਅੰਦਰ ਜਿਸ ਸਦਨ ਦੇ ਅੰਦਰ 117 ਲੋਕ ਚੁਣ ਕੇ ਆਉਂਦੇ ਨੇ ਕਿ ਜਿੱਥੇ ਪੰਜਾਬੀਆਂ ਦੀ ਆਤਮਾ বাসਦੀ ਆ ਜਿੱਥੇ ਪੰਜਾਬ ਦੇ ਲੋਕਾਂ ਦਾ اٹਲ ਵਿਸ਼ਵਾਸ ਆ اٹਲ ਵਿਸ਼ਵਾਸ ਆ ਉਥੇ ਕਾਂਗਰਸ ਪਾਰਟੀ ਆਫ ਦਾ ਪ੍ਰਗਟਾਵਾ ਕਰ ਰਹੀ ਆ ਕੀ ਕਹਿ ਰਹੀ ਆ ਕਿ ਫੰਡ ਨਾ ਦਿਓ ਇਥੋਂ ਕਾਂਗਰਸ ਪਾਰਟੀ ਦੀ ਜਿਹੜੀ ਮਾਨਸਿਕਤਾ ਉਹ ਨੰਗੀ ਹੁੰਦੀ ਆ ਉਹ ਸਾਹਮਣੇ ਆਉਂਦੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਕਿੰਨੀ ਪੰਜਾਬ ਨੂੰ ਨਫ਼ਰਤ ਕਰਦੀ ਆ ਕੀ ਕਹਦੇ ਨੇ ਇੱਕ ਪਾਸੇ ਉਹ ਥਾਟ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਉਣਾ ਪੰਜਾਬ ਨੂੰ ਔਰ ਤਰੱਕੀ ਕਰਦਾ ਪੰਜਾਬ ਬਣਾਉਣਾ ਜਿਹੜਾ ਹੈ ਪੰਜਾਬ ਨੂੰ ਐਸੇ ਪਰਲੇ ਕੇ ਦੂਜੇ ਪਾਸੇ ਕੀ ਕਮੈਂਟ ਕਰ ਰਹੇ ਨੇ ਕਿ ਕਾਂਗਰਸੀ ਆਗੂ ਕੀ ਕਹਿ ਰਹੇ ਨੇ ਕਾਂਗਰਸ ਪਾਰਟੀ ਕਿ ਕੰਗਲਾ ਪੰਜਾਬ ਬਣਾਉਣਾ ਕੰਗਲਾ ਪੰਜਾਬ ਬਣਾਤਾ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਅਪਰੋਚ ਕੀ ਆ ਟੂਵਰਡਸ ਬਣ ਜਾ ਜੇ ਨਾ ਪਿਛਲੇ 25 ਸਾਲਾਂ ਦੀ ਗੱਲ ਕਰਾਂ ਪਿਛਲੇ 25 ਸਾਲਾਂ ਦੇ ਵਿੱਚ ਲਗਭਗ 15 ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ ਕੀ ਪੰਜਾਬ ਨੂੰ ਕੀ ਪੰਜਾਬ ਦੀ ਆਰਥਿਕਤਾ ਨੂੰ ਕਿਹਨੇ ਤੋੜਿਆ ਕਾਂਗਰਸ ਪਾਰਟੀ ਨੇ ਤੋੜਿਆ ਔਰ ਦੂਸਰੇ ਪਾਸੇ ਲਗਭਗ 10 ਸਾਲ ਕਿਹਦਾ ਰਾਜ ਰਿਹਾ ਆਕਾਲੀਦਰ ਭਾਜਪਾ ਦਾ ਰਾਜ ਰਿਹਾ ਸਾਡਾ ਤਾਂ ਭਾਈ ਰਾਜ ਹੈ 3 ਸਾਲ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਇਆ ਨੂੰ 3 ਸਾਲ ਹੋਏ ਨੇਗੇ ਔਰ ਜਿਹੜਾ ਜਿਹਦਾ 15 ਸਾਲ ਰਾਜ ਰਿਹਾ ਜਿਹਦਾ 10 ਸਾਲ ਰਾਜ ਰਿਹਾ ਉਹ ਪੰਜਾਬ ਨੂੰ ਜਿਹੜੇ ਮੈਂ ਸਮਝਦਾ ਬਿਮਾਰ ਕਰਕੇ ਚਲੇ ਗਿਆ ਅੱਜ ਉਹਨੂੰ ਤੰਦਰੁਸਤ ਕਰਨ ਦੇ ਲਈ ਅੱਜ ਉਹਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਅੱਜ ਉਹਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਜਾਇਦ ਕਰ ਰਹੇ ਨੇਗੇ ਆਪਣਾ ਜੋਰ ਲਾ ਰਹੇ ਨੇਗੇ ਆਮ ਆਦਮੀ ਪਾਰਟੀ ਜੋਰ ਲਾ ਰਹੀ ਆ ਔਰ ਦੂਸਰੇ ਪਾਸੇ ਉਹ ਮਾਨਸਿਕਤਾ ਜਿਹੜੀ ਆ ਕਾਂਗਰਸ ਪਾਰਟੀ ਦੀ ਪ੍ਰਗਟ ਹੋਈ ਆ ਕਿ ਜੀ ਕੰਗੜਾ ਪੰਜਾਬ ਬਣ ਗਿਆ ਇਹ ਬਣਾਇਆ ਕਿਨੇ ਭਾਈ ਇਨੂੰ ਬਰਬਾਦ ਕਿਨੇ ਕੀਤਾਗਾ ਇਹਦੀ ਆਰਥਿਕ ਤਾਲੁਕੀ ਨੇ ਬਰਬਾਦ ਕੀਤਾਗਾ ਇਹਦੀ ਜਵਾਨੀ ਕਿਦੇ ਕਰਕੇ ਬਾਹਰ ਜਾਣ ਲੱਗੀ ਇਹ ਸਾਰਾ ਸਾਰਾ ਤਾਣਾ ਬਣਾ ਕਾਂਗਰਸ ਪਾਰਟੀ ਅਕਾਲੀਦਰ ਬੀਜੇਪੀ ਦੇ ਬੁਣਿਆਗਾ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਬੀਜੇਪੀ ਦਾ ਰਾਜ ਸੀ ਤਾਂ ਪੰਜਾਬ ਦੇ ਅੰਦਰ ਚਿੱਟੇ ਦਾ ਪਰਵੇਸ਼ ਹੁੰਦਾਗਾ ਪੰਜਾਬ ਦੀ ਜਵਾਨੀ ਨੂੰ ਬੇਨਮਨ ਕੇ ਬਾਹਰ ਆ ਜਾਂਦਾਗਾ ਪੰਜਾਬ ਦੀ ਜਵਾਨੀ ਨੂੰ ਟਾਰਗੇਟ ਕੀਤਾ ਜਾਂਦਾਗਾ ਔਰ ਰਾਹੁਲ ਗਾਂਧੀ ਜੀ ਆਉਂਦੇ ਨੇ ਕੀ ਕਹਿੰਦੇ ਨੇ ਕਿ 70% ਪੰਜਾਬ ਦੇ ਲੋਕਾਂ ਦਾ ਇਸ ਗੱਲ ਦਾ ਪ੍ਰਚਾਰ ਕਰਦੇ ਨੇਗੇ ਔਰ ਉਸ ਤੋਂ ਬਾਅਦ ਸੱਤਾ ਕਾਂਗਰਸ ਸੰਭਾਲਦੀ ਆ ਕਾਂਗਰਸ ਪਾਰਟੀ ਦੇ ਹੱਥਾਂ ਉਂਦੀ ਸੱਤਾ ਔਰ 5 ਸਾਲ ਜੋ ਵਪਾਰ ਚਿੱਟੇ ਦਾ ਅਕਾਲੀ ਦਲ ਬੀਜੇਪੀ ਵਾਲੇ ਕਰਦੇ ਸੇ ਉਸੇ ਵਪਾਰ ਨੂੰ ਰੱਜ ਕੇ ਵਧਾਇਆ ਰੱਜ ਕੇ ਅੱਗੇ ਲੈ ਕੇ ਗਏ ਸੋ ਪੰਜਾਬ ਦੇ ਅੰਦਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਸਭ ਤੋਂ ਵੱਧ ਯੋਗਦਾਨ ਕੀਦਾਗਾ ਕਾਂਗਰਸ ਪਾਰਟੀ ਦਾਗਾ ਅਕਾਲੀ ਦਲ ਬੀਜੇਪੀ ਦਾਗਾ ਸਾਨੂੰ ਭਾਈ 3 ਸਾਲ ਹੋ ਗਏ ਅਸੀਂ ਤਿੰਨਾਂ ਸਾਲਾਂ ਦੇ ਅੰਦਰ 60000 ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨ ਨੂੰ ਦੇ ਚੁੱਕੇ ਹਾਂ ਪੰਜਾਬ ਦੇ ਅੰਦਰ 300 ਯੂਨਟ ਦੇ ਕੇ ਪੰਜਾਬ ਦੇ ਲੋਕਾਂ ਦੀ ਆਰਥਿਕਤਾ 'ਚ ਹਿੱਸਾ ਪਾਇਆ ਪੰਜਾਬ ਦੇ ਅੰਦਰ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਪਾਰਟੀ ਨੂੰ ਕਹਿੰਦੇ ਬੀਜੇਪੀ ਵਾਲੇ ਬੇਚ ਗਏ ਸੀ ਦੁਬਾਰਾ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਪੰਜਾਬ ਦੇ ਹਰ ਖੇਤਰ ਦੇ ਅੰਦਰ ਜਾ GST ਆਕਸਾਈਜ਼ਾ ਸਾਰੇ ਖੇਤਰਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਰੈਵਨਿਊ ਵਧਿਆਗਾ ਕਦੇ ਵੀ ਕਿਸੇ ਵੀ ਹੈੱਡ ਵਿੱਚ ਪੰਜਾਬ ਘਾਟੇ 'ਚ ਨਹੀਂ ਗਿਆ ਪੰਜਾਬ ਦਾ ਰੈਵਨਿਊ ਹਮੇਸ਼ਾ ਵਧਿਆਗਾ ਜਦੋਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਅਕਾਲੀ ਲਲ ਭਾਜਪਾ ਦੀ ਸਰਕਾਰ ਸੀ ਔਰ ਉਸ ਸਮੇਂ ਰੈਵਨਿਊ ਘਟਦਾ ਰਿਹਾਗਾ ਔਰ ਉਸ ਸਮੇਂ ਖਜ਼ਾਨਾ ਖਾਲੀ ਹੁੰਦਾ ਰਿਹਾਗਾ ਅਸੀਂ ਖਜ਼ਾਨਾ ਭਰ ਰਹੇ ਹਾਂ ਔਰ ਉਸੇ ਖਜ਼ਾਨੇ ਦੇ ਪੈਸੇ ਲੋਕਾਂ ਤੇ ਲਾ ਰਹਾਂਗੇ ਹੁਣ ਜੇ ਪੰਜਾਬ ਦੇ ਉੱਤੇ ਕੁਦਰਤੀ ਆਫਤ ਆਈ ਆ ਅਸੀਂ ਪੰਜਾਬੀਆਂ ਨੂੰ ਅਪੀਲ ਕੀਤੀ ਆ ਕਿਉਂਕਿ ਪੰਜਾਬੀ ਪੂਰੀ ਦੁਨੀਆ ਜਾਣੇ ਜਾਂਦੇ ਨੇ ਕਿ ਹਮੇਸ਼ਾ ਹੀ ਲੋਕਾਂ ਦੇ ਨਾਲ ਖੜਦੇ ਨੇ ਚਾਹੇ ਤੁਰਕੀ 'ਚ ਕੋਈ ਪ੍ਰੋਬਲਮ ਆਈ ਹੋਵੇ ਚਾਹੇ ਤਾਮਿਲਨਾਡੂ 'ਚ ਕੋਈ ਪ੍ਰੋਬਲਮ ਆਈ ਹੋਵੇ ਚਾਹੇ ਕੇਰਲਾ 'ਚ ਆਈ ਹੋਵੇ ਚਾਹੇ ਹਰਿਆਣਾ 'ਚ ਆਈ ਹੋਵੇ ਕਿਤੇ ਵੀ ਕੋਈ ਪ੍ਰੋਬਲਮ ਆਈ ਹੋਵੇ ਪੰਜਾਬ ਦੇ ਲੋਕ ਦੀਨ ਦੁਨੀਆ ਨਾਲ ਖੜ ਕੇ ਸਹਾਇਤਾ ਕਰਦੇ ਨੇਗੇ ਪਰ ਲੇਕੇ ਜਦੋਂ ਸਾਡੇ ਆਪਣੇ ਤੇ ਵਿਫਤਾ ਆਈ ਔਰ ਉਸ ਸਮੇਂ ਜਦੋਂ ਅਸੀਂ ਮਦਦ ਮੰਗੀ ਤਾਂ ਉਹਨੂੰ ਕ੍ਰਿਟਿਸਾਈਜ਼ ਕਰਨ ਲੱਗੇ ਅਸੀਂ ਕੀ ਮੰਗਿਆ ਅਸੀਂ ਮੰਗਿਆ ਕਿ 20000 ਕਰੋੜ ਰੁਪਏ ਪੰਜਾਬ ਨੂੰ ਮਿਲਣਾ ਚਾਹੀਦਾ ਸੈਂਟਰ ਸਰਕਾਰ ਨੂੰ ਜਦੋਂ ਜਦੋਂ ਵੀ ਅਸੀਂ ਮੋਦੀ ਸਰਕਾਰ ਦਾ ਕ੍ਰਿਟਿਸਿਜ਼ਮ ਕਰਦੇ ਹਾਂ ਜਦੋਂ ਮੋਦੀ ਸਰਕਾਰ ਦੀਆਂ ਨੀਤੀਆਂ ਦਾ ਕ੍ਰਿਟਿਸਿਜ਼ਮ ਕਰਦੇ ਹਾਂ ਮੈਨੂੰ ਨਹੀਂ ਸਮਝ ਆਉਂਦੀ